ਹਾਂਜੀ, ਸਵਾਗਤ ਹੈ ਤੁਹਾਡਾ ਸਭ ਦਾ ਪੰਜਾਬੀ ਰਿਸ਼ਤੇ ਚੈਨਲ ਦੇ ਵਿੱਚ। ਘਰ ਬੈਠੇ ਵੇਖੋ ਹਜ਼ਾਰਾਂ ਰਿਸ਼ਤੇ। ਆਪਣੇ ਚੈਨਲ ਤੇ ਸਿਰਫ ਐਡ ਦਾ ਕੰਮ ਕੀਤਾ ਜਾਂਦਾ ਹੈ ਜੀ। ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ। ਅਗਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਲਿਖੀ ਜਾਣਕਾਰੀ ਸਾਨੂੰ ਸਾਡੇ WhatsApp number ਤੇ ਭੇਜੋ। ਐਡ ਲਗਾਉਣ ਦੀ ਫੀਸ ਤੁਹਾਨੂੰ ਦੱਸ ਦਿੱਤੀ ਜਾਵੇਗੀ। ਅੱਜ ਦੇ ਕੁਝ ਰਿਸ਼ਤੇ ਨੇ ਜੀ ਪੰਜਾਬ ਤੋਂ, ਤੁਸੀਂ ਨੋਟ ਕਰੋ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਚਰਨਜੀਤ ਸਿੰਘ, ਦਸਤਾਰਧਾਰੀ ਮੁੰਡਾ ਜੀ। ਪਤਾ ਜਲੰਧਰ ਤੋਂ, ਕਾਸਟ ਟਾਂਕ ਕਸ਼ੱਤਰੀਆ। ਉਮਰ ਹੈ ਜੀ ਮੁੰਡੇ ਦੀ 20/11/1986, ਕੱਦ 5 ਫੁੱਟ 2 ਇੰਚ, ਪੜ੍ਹਾਈ BCom ਕਰੀ ਹੈ ਜੀ। ਭੈਣ ਇੱਕ ਮੈਰਿਡ ਹੈ। ਪਿਤਾ ਰਵਿੰਦਰ ਸਿੰਘ, ਦੁਕਾਨ ਹੈ ਜੀ, ਮਿਲਟਰੀ ਦੇ ਠੇਕੇਦਾਰ ਨੇ। ਮਾਤਾ ਗੁਰਜੀਤ ਕੌਰ। ਮੁੰਡੇ ਦਾ ਕੰਮ ਕਾਰ ਹੈ ਜੀ ਆਪਣਾ ਵੈਬਸਾਈਟ ਬਣਾਉਣ ਦਾ ਕੰਮ ਹੈ, 40,000 ਰੁਪਈਆ ਆਮਦਨ ਹੈ। ਦੋ ਘਰ ਨੇ ਜੀ। ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਦੀ ਤੇ ਘਰੇਲੂ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰੋ ਤੇ ਪੂਰੀ ਜਾਣਕਾਰੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਆ ਮੁੰਡਾ। ਉਮਰ ਹੈ ਜੀ ਮੁੰਡੇ ਦੀ 26 ਸਾਲ, ਕਾਸਟ ਰਾਜਪੂਤ ਸਿੱਖ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਡਿਪਲੋਮਾ BCA। ਭੈਣ ਇੱਕ ਮੈਰਿਡ, ਇਟਲੀ ਦੀ PR ਹੈ ਜੀ। ਭਰਾ ਇੱਕ ਮੈਰਿਡ, ਸਪੇਨ ਦੇ ਵਿੱਚ ਹੈ। ਕੰਮ ਕਾਰ ਹੈ ਜੀ ਮਿਊਨਸੀਪਲ ਕਾਰਪੋਰੇਸ਼ਨ ਲੁਧਿਆਣਾ ਦੇ ਵਿੱਚ ਗੌਰਮੈਂਟ ਜੋਬ ਹੈ ਮੁੰਡੇ ਦੀ। ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ, ਆਪਣਾ ਬਿਜ਼ਨਸ ਹੈ। ਮੰਗ ਹੈ ਜੀ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਕੱਦ 5 ਫੁੱਟ 5 ਇੰਚ ਤੱਕ ਹੋਵੇ, ਪਰਿਵਾਰ ਵਧੀਆ ਹੋਵੇ ਜੀ ਲੜਕੀ ਦਾ। ਨੰਬਰ ਦਿੱਤਾ ਗਿਆ ਲੜਕੇ ਦੇ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨਾਮ ਜਸਵੀਰ ਸਿੰਘ ਹੈ ਜੀ, ਮੰਗਲੀਕ ਹੈ ਮੁੰਡਾ। ਪਤਾ ਬਰਨਾਲਾ ਏਰੀਆ, ਕਾਸਟ ਰਾਮਦਾਸੀਆ ਸਿੱਖ। ਪੜ੍ਹਾਈ ਕਰੀ ਹੈ ਜੀ ਪਲੱਸ 2। ਉਮਰ ਹੈ ਮੁੰਡੇ ਦੀ 29/9/1994, ਜਨਮ ਟਾਈਮ 3:52 AM, ਵੀਰਵਾਰ ਦਾ ਦਿਨ ਹੈ ਜੀ। ਕੱਦ 5 ਫੁੱਟ 7 ਇੰਚ। ਕੰਮਕਾਰ ਹੈ ਜੀ ਪ੍ਰਾਈਵੇਟ ਨੌਕਰੀ ਕਰਦਾ ਮੁੰਡਾ, 15,000 ਰੁਪਈਆ ਮਹੀਨਾ ਤਨਖਾਹ ਹੈ। ਮੰਗ ਹੈ ਜੀ ਪਰਿਵਾਰ ਦੀ ਕੁੜੀ ਨੇ ਪਲੱਸ 2 ਕਰੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਇਹਨਾਂ ਨੂੰ ਸਿਰਫ ਰਾਮਦਾਸੀਆ ਸਿੱਖ ਹੀ ਸੰਪਰਕ ਕਰਨ ਜੀ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਸਿੱਧੀ ਗੱਲਬਾਤ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਤੁਸੀਂ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨਾਮ ਸਿੰਘ, ਕਾਸਟ ਜੱਟ ਸਿੱਖ, ਏਰੀਆ ਮੋਹਾਲੀ ਤੋਂ, ਵੈਸ਼ਨੋ ਪਰਿਵਾਰ ਹੈ ਜੀ। ਉਮਰ ਹੈ 15/7/1995, ਕੱਦ 5 ਫੁੱਟ 9 ਇੰਚ ਹੈ। ਭੈਣ ਇੱਕ ਮੈਰਿਡ ਹੈ। ਪੜ੍ਹਾਈ ਕਰੀ ਹੈ ਜੀ diploma in mechanical engineering, MA sociology ਦੀ ਕਰੀ ਹੈ ਜੀ। ਕੰਮ ਕਾਰ ਹੈ ਜੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਹੈ, 14 ਕਿੱਲੇ ਜ਼ਮੀਨ ਹੈ। ਮੰਗ ਆ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਦੀ ਹੋਵੇ ਜੀ, ਗੌਰਮੈਂਟ ਜੋਬ ਕਰਦੀ ਹੋਵੇ ਲੜਕੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ।
ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਕਾਸਟ ਜੱਟ ਸਿੱਖ, ਲਾਈਵ ਇਨ ਯੂਰਪ ਦੇ ਵਿੱਚ ਮੁੰਡਾ ਰਹਿੰਦਾ ਜੀ, ਉਮਰ 1991 ਦੇ ਵਿੱਚ ਹੈ, ਕੱਦ 5 ਫੁੱਟ 8 ਇੰਚ, ਪੜ੍ਹਾਈ ਗ੍ਰੈਜੂਏਸ਼ਨ ਕਰੀ ਹੈ ਜੀ। ਮੰਗ ਆ ਪਰਿਵਾਰ ਦੀ ਕੁੜੀ ਵਧੀਆ ਖਾਨਦਾਨੀ ਪਰਿਵਾਰ ਦੀ ਹੋਵੇ ਜੀ, ਭਾਵੇਂ ਪੰਜਾਬ ਤੋਂ ਹੋਵੇ ਲੜਕੀ ਜਾਂ ਯੂਰਪ ਨੂੰ ਪਹਿਲ ਹੈ ਜੀ। ਸਿਰਫ ਜੱਟ ਸਿੱਖ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਪਰਿਵਾਰ ਦੇ WhatsApp number ਦਿੱਤੇ ਗਏ ਨੇ, ਤੁਸੀਂ ਸਿੱਧੀ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਰੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨਾਮ ਰਾਹੁਲ ਸ਼ਰਮਾ, ਪਤਾ ਗੁਰਦਾਸਪੁਰ, ਕਾਸਟ ਹੈ ਜੀ ਪ੍ਰਾਸ਼ਰ, ਕੱਦ 5 ਫੁੱਟ 5 ਇੰਚ, ਗੋਤ ਕਸ਼ਯਪ, ਉਮਰ ਹੈ ਜੀ ਮੁੰਡੇ ਦੀ 27 ਜੂਨ 1997, ਜਨਮ ਟਾਈਮ 3:54 PM ਸ਼ੁੱਕਰਵਾਰ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ 2, ITI electrician ਦਾ ਡਿਪਲੋਮਾ ਤੇ ਡਿਗਰੀ ਕਰੀ ਹੈ ਜੀ। ਪਿਤਾ ਪੁਲਿਸ ਦੇ ਵਿੱਚ ਥਾਣੇਦਾਰ ਨੇ ਤੇ ਮਾਤਾ ਹਾਊਸ ਵਾਈਫ ਨੇ। ਆਪਣਾ ਮਕਾਨ ਹੈ ਜੀ 14 ਮਰਲੇ ਦਾ। ਮੰਗ ਆ ਪਰਿਵਾਰ ਦੀ ਕੁੜੀ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਹੋਵੇ ਜੀ, ਸੋਹਣੀ ਸੁਨੱਖੀ। ਨੇੜੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।